ਸਤਿ ਸ਼੍ਰੀ ਅਕਾਲ ਜੀ, Ardaas boutique ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣੇ ਮਸ਼ੀਨ ਵਰਕ ਦੇ ਸੂਟ, ਜਿਹੜੇ ਕਿ ਅਲੱਗ-ਅਲੱਗ ਫੈਬਰਿਕ ਤੇ ਰਹਿਣਗੇ। ਤੁਸੀਂ ਇਹ ਵਾਲਾ ਕੰਮ ਸਾਡੇ ਤੋਂ ਹੁਣ ਪਸ਼ਮੀਨੇ ਵਗੈਰਾ ਤੇ, ਕੋਟਰੇਜ ਵਗੈਰਾ ਤੇ ਕਰਵਾ ਸਕਦੇ ਹੋ ਜੀ, ਜਾਂ ਪਾਰਟੀ ਵੀਅਰ ਸਟੱਫ ਤੇ ਵੀ ਕਰਵਾ ਸਕਦੇ ਹੋ। ਬਾਕੀ ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਮੇਰੇ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਭੇਜ ਦਿਓ ਤਾਂ ਜੋ ਲੱਕੀ ਡਰਾ ਵਿੱਚ ਤੁਹਾਡਾ ਨਾਮ ਸ਼ਾਮਲ ਹੋ ਸਕੇ। ਤੇ ਡਰਾ ਦੇ ਵਿੱਚ ਮੈਂ ਭੈਣਾਂ ਲਈ ਕੱਢੂੰਗੀ ਸੋਹਣਾ ਜਿਹਾ ਸੂਟ, ਜੋ 2500 ਸਬਸਕ੍ਰਾਈਬਰ ਪੂਰੇ ਹੋ ਗਏ ਜੀ। ਬਾਕੀ ਜਿਹੜੀਆਂ ਭੈਣਾਂ ਮੇਰੀ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੇ ਦੂਜੀਆਂ ਭੈਣਾਂ ਨੂੰ ਵੀ ਕਹਿਣੀ ਆ ਪਲੀਜ਼ ਮੇਰੀ ਸਪੋਰਟ ਕਰੋ ਜੀ। ਸਾਡਾ ਨਵਾਂ ਕੰਮ ਹੈ, ਨਵਾਂ ਹੀ ਚੈਨਲ ਹੈ, ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਰੂਰਤ ਹੈ ਸਾਨੂੰ। ਤੇ ਜਿਹੜੀਆਂ ਭੈਣਾਂ ਮੇਰੇ ਤੋਂ ਸੂਟ ਬਾਏ ਕਰ ਰਹੀਆਂ ਜਾਂ ਜਿਨ੍ਹਾਂ ਦੇ ਆਰਡਰ ਚੱਲ ਰਹੇ ਆ ਪ੍ਰਿੰਟਡ ਸੂਟਾਂ ਦੇ, ਵਰਕ ਵਾਲਿਆਂ ਦੇ, ਉਹ ਵੀ ਇਹ ਵੀਡੀਓ ਵੇਖ ਸਕਦੀਆਂ ਜੀ। ਇਦਾਂ ਦੇ ਡਿਜ਼ਾਈਨ ਅੱਗੇ ਤੋਂ ਮਤਲਬ ਆਪਦੇ ਆਰਡਰ ਤੇ ਕਰਵਾ ਸਕਦੇ ਆ। ਤਾਂ ਬਾਕੀ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ ਫਿਰ ਸੋਹਣੇ ਸੋਹਣੇ ਸੂਟਾਂ ਨਾਲ। ਅੱਜ ਦੀ ਵੀਡੀਓ ਦਾ ਜਿਹੜਾ ਆਪਣਾ ਪਹਿਲਾ ਸੂਟ ਹੈ, ਪਹਿਲਾਂ ਤਾਂ ਇਹਦਾ ਕਲਰ ਵੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਇਹਦਾ ਕਲਰ ਹੈ। ਪਰਪਲ ਜਾਂ ਮੋਵ ਜੇ, ਲਾਈਟ ਮੋਵ ਜਿਹਾ ਸ਼ੇਡ ਕਹਿ ਸਕਦੇ ਹਾਂ ਆਪਾਂ। ਤੇ ਜਿਹੜਾ ਇਹਦਾ ਸਟੱਫ ਹੈ ਉਹ ਜਾਰਜੱਟ ਤੇ ਰਹੂਗਾ। ਤੁਸੀਂ ਪਸ਼ਮੀਨੇ ਵਗੈਰਾ ਤੇ ਵੀ ਇਹ ਵਾਲਾ ਕੰਮ ਹੈ ਜਿਹੜਾ ਸਾਡੇ ਤੋਂ ਇਦਾਂ ਦਾ ਕਲਰ ਲੈ ਸਕਦੇ ਹੋ, ਕਰਵਾ ਸਕਦੇ ਹੋ ਜੀ। ਤੇ ਇਹਦਾ ਜਿਹੜਾ ਆਪਣਾ ਕੰਮ ਹੈ ਉਹ ਮਸ਼ੀਨ ਵਰਕ ਰਹੂਗਾ, ਕਾਰੀਗਰ ਵਾਲਾ ਜਿਹੜਾ ਵਰਕ ਹੈ ਹਮੇਸ਼ਾ ਤੁਹਾਨੂੰ ਨੀਟ ਐਂਡ ਕਲੀਨ, ਸਾਫ ਸੁਥਰਾ ਮਿਲੂਗਾ ਜੀ, ਬਰੀਕ ਟਾਂਕੇ 'ਚ ਮਿਲੂਗਾ। ਦੇਖੋ ਜੀ, ਇਹ ਪਹਿਲਾਂ ਸੈਂਟਰ ਪੈਨਲ ਜਾਂਦੇ ਆ, ਇਸ ਤਰ੍ਹਾਂ ਨਾਲ ਨਾਲ ਬੁੱਟੀ ਜਾਂਦੀ ਹੈ, ਸਾਰਾ ਇਸ ਤਰ੍ਹਾਂ ਦਾ ਫਰੰਟ ਆਏਗਾ ਇਹਦਾ, ਵੇਖ ਸਕਦੇ ਹੋ ਤੁਸੀਂ। ਤੇ ਜਿਹੜੀ ਇਹਦੀ ਬੈਕ ਆ ਉਹ ਵੀ ਇਸੇ ਤਰ੍ਹਾਂ ਦੀ ਆਏਗੀ, ਬੈਕ ਤੇ ਵੀ ਇਸੇ ਤਰ੍ਹਾਂ ਹੀ ਸਾਰਾ ਕੰਮ ਕੀਤਾ ਹੋਇਆ। ਆਹ ਕੰਮ ਹੈ ਜਿਹੜਾ ਬਾਜੂ ਤੇ ਕੀਤਾ ਹੋਇਆ, ਬਾਜੂ ਤੇ ਵੇਖੋ ਤੁਸੀਂ ਵਰਕ ਕਿੰਨਾ ਜ਼ਿਆਦਾ ਸੋਹਣਾ ਕੀਤਾ ਹੋਇਆ। ਇਸ ਤਰ੍ਹਾਂ ਇਹ ਸਾਰਾ ਬਾਂਹ ਦਾ ਕੰਮ ਆਵੇਗਾ ਤੇ ਬੈਕ ਤੇ ਵੀ ਇਸੇ ਤਰ੍ਹਾਂ ਦਾ ਆ ਜਾਊਗਾ ਸਾਰਾ ਵਰਕ। ਇਹ ਤੁਸੀਂ ਤੁਹਾਡੀ ਮਰਜ਼ੀ ਹੈ, ਇਹ ਜਿਵੇਂ ਆਪਾਂ ਬਾਜੂ ਤੇ ਵਰਕ ਕੀਤਾ ਹੈ ਇਸ ਤਰ੍ਹਾਂ ਨਾ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ ਜੀ। ਸੂਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਬਣਨਾ ਹੈ। ਇਹ ਕੰਮ ਤੁਸੀਂ ਸਾਡੇ ਤੋਂ ਪਾਰਟੀ ਵੀਅਰ ਸਟੱਫ ਤੇ ਵੀ ਕਰਾ ਸਕਦੇ ਹੋ, ਨੈਚੁਰਲ ਕਰੇਪ ਵਗੈਰਾ ਤੇ। ਕਈ ਭੈਣਾਂ ਦਾ ਬਜਟ ਹੁੰਦਾ ਜਿਹੜਾ ਹੈਂਡ ਵਰਕ ਵਾਲਾ ਨਹੀਂ ਹੁੰਦਾ, ਤਾਂ ਮਸ਼ੀਨ ਵਰਕ ਵੀ ਬਹੁਤ ਸੋਹਣਾ ਲੱਗਦਾ ਜੀ। ਜਦੋਂ ਨਾਲ ਇਹਦੇ ਟਾਈ ਐਂਡ ਡਾਈ ਦਾ ਦੁਪੱਟਾ ਹੋ ਗਿਆ, ਲੇਸ ਵਗੈਰਾ ਨਾਲ ਆਪਾਂ ਫਿਨਿਸ਼ਿੰਗ ਦੇ ਕੇ ਸੂਟ ਸਟਿਚ ਕਰਾ ਲਿਆ, ਤਾਂ ਸੂਟ ਦੀ ਗ੍ਰੇਸ ਹੈ ਜਿਹੜੀ ਬਹੁਤ ਹੀ ਜ਼ਿਆਦਾ ਬਣਨੀ ਹੈ। ਦੇਖੋ ਸੂਟ ਕਿੰਨਾ ਸੋਹਣਾ ਲੱਗ ਰਿਹਾ, ਕਲਰ ਵੀ ਬਹੁਤ ਪਿਆਰਾ ਹੈ ਜੀ।
ਇਸ ਤਰ੍ਹਾਂ ਦੇ ਸੂਟਾਂ ਦੇ ਤੁਸੀਂ ਸਾਡੇ ਤੋਂ ਆਰਡਰ ਕਰ ਸਕਦੇ ਹੋ ਤੇ ਬਹੁਤ ਹੀ ਵਾਜਬ ਰੇਟ ਤੇ ਅਸੀਂ ਤੁਹਾਨੂੰ ਸੂਟ ਆ ਜਿਹੜੇ ਰੈਡੀ ਕਰਕੇ ਦੇਵਾਂਗੇ। ਜਿਹੜਾ ਰੇਟ ਹੈ ਭਾਵੇਂ ਕਿਸੇ ਹੋਰ ਤੋਂ ਪਤਾ ਕਰਕੇ ਬਾਅਦ ਚ ਸਾਡੇ ਤੋਂ ਸਾਨੂੰ ਆਰਡਰ ਕਰ ਦਿਆ ਕਰੋ ਜੀ। ਰੇਟ ਹਮੇਸ਼ਾ ਤੁਹਾਨੂੰ ਵਾਜਬ ਮਿਲੂਗਾ, ਕਦੇ ਇਹ ਨਹੀਂ ਹੋਊਗਾ ਵੀ ਰੇਟ ਤੁਹਾਨੂੰ ਜ਼ਿਆਦਾ ਲੱਗੂਗਾ ਤੇ ਸਟੱਫ ਵਧੀਆ ਨਹੀਂ ਹੋਊਗਾ। ਸਟੱਫ ਹਮੇਸ਼ਾ ਮੋਹਰ ਵਾਲਾ ਮਿਲੂਗਾ, ਵਧੀਆ ਕੁਆਲਿਟੀ 'ਚ ਮਿਲੂਗਾ। ਪਸ਼ਮੀਨਾ ਹੋਇਆ, ਕੋਟਰੇਜ ਹੋਈ, ਪਾਰਟੀ ਵੇਅਰ ਸਟੱਫ ਹੋਇਆ, ਸਾਰਾ ਤੁਹਾਨੂੰ ਗੁੱਡ ਕੁਆਲਿਟੀ 'ਚ ਮਿਲੂਗਾ। ਹਾਂਜੀ, ਅਗਲਾ ਸੂਟ ਵੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਗਾਜਰੀ ਜਿਹੇ ਸ਼ੇਡ 'ਚ ਹੈ। ਟਵਿਲ ਕੱਪੜਾ ਰਹੇਗਾ ਜੀ, ਗਰਮ ਸਟੱਫ, ਵਧੀਆ ਗੁੱਡ ਕੁਆਲਿਟੀ 'ਚ ਬ੍ਰਾਂਡ ਦਾ। ਤੇ ਇਹ ਇਹਦਾ ਆਊਗਾ ਜੀ ਘੇਰ ਦਾ ਕੰਮ। ਘੇਰ ਦੇ ਇਹ ਨਾ ਜੀ ਸੈਂਟਰ ਜੇ 'ਚ ਆ ਜਾਊਗਾ, ਆਪਣੇ ਹਿੱਪ ਦੇ ਕੋਲੇ ਵਿਚਕਾਰ ਜੇ ਫਲਾਰ ਆ ਜਾਊਗਾ ਤੇ ਲੇਸ ਵਗੈਰਾ ਦੀ ਫਿਨਿਸ਼ਿੰਗ ਹੋ ਜਾਊਗੀ। ਤੇ ਜਿਹੜਾ ਇਹ ਕੰਮ ਆ, ਇਹ ਆਊਗਾ ਬਾਜੂ ਤੇ। ਬਾਜੂ ਤੇ ਇਸ ਤਰ੍ਹਾਂ ਦਾ ਕੰਮ ਆ ਜਾਊਗਾ। ਸੇਮ ਇਸੇ ਤਰ੍ਹਾਂ ਦਾ ਕੰਮ ਹੈ ਜਿਹੜਾ ਆਪਣਾ ਰਹੂਗਾ ਬਾਟਮ ਤੇ। ਇਹ ਕੰਮ ਜਿਹੜਾ ਬਾਟਮ ਤੇ ਆ ਜਾਊਗਾ, ਕੱਟ ਵਰਕ ਆ ਜਾਊਗਾ ਨੀਚੇ, ਉੱਤੇ ਇਸ ਤਰ੍ਹਾਂ ਕੰਮ ਆ ਜਾਊਗਾ। ਸਫਾਈ ਵੇਖੋ ਕੰਮ ਦੀ ਕਿੰਨੀ ਜ਼ਿਆਦਾ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਜੀ, ਨੀਟ ਐਂਡ ਕਲੀਨ। ਜਾਂ ਤੁਹਾਨੂੰ ਜਿਹੜਾ ਹੈਂਡ ਵਰਕ ਦਾ ਆ ਮਸ਼ੀਨ ਵਰਕ ਦਾ ਕੰਮ ਹੈ, ਸਾਡੇ ਕੋਲ ਨਹੀਂ ਜ਼ੀਰੋ ਟਾਂਕੇ 'ਚ ਮਿਲੂਗਾ ਜਾਂ ਸਿੰਗਲ ਟਾਂਕੇ 'ਚ ਮਿਲੂਗਾ। ਬਹੁਤ ਸਾਫ਼ ਸੁਥਰਾ ਕੰਮ ਤੁਹਾਨੂੰ ਮਿਲੂਗਾ। ਇਹ ਆਪਣਾ ਕੰਪਿਊਟਰ ਵਾਲਾ ਕੰਮ ਨਹੀਂ ਹੈਗਾ ਜੀ, ਦੂਜੀ ਕਾਰੀਗਰ ਵਾਲਾ ਜਿਹੜਾ ਕੰਮ ਹੈ। ਦੇਖੋ ਤੁਸੀਂ, ਇਹ ਡਿਜ਼ਾਈਨ ਸਾਡਾ ਕਿਸੇ ਵੀ ਕਲਰ ਤੇ ਤੇ ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਸਾਡੇ ਤੋਂ ਕਰਵਾ ਸਕਦੇ ਹੋ। ਇਹ ਕਸਟਮਰ ਦਾ ਸੂਟ ਹੈ, ਉਹਨਾਂ ਦੇ ਅਕੋਰਡਿੰਗ ਹੀ ਆਪਾਂ ਰੈਡੀ ਕੀਤਾ। ਹਾਂਜੀ, ਅਗਲਾ ਸੂਟ ਰਹੇਗਾ ਕੋਟਰੇਜ ਦੇ ਵਿੱਚ। ਕੋਟਰੇਜ ਵੀ ਤੁਹਾਨੂੰ ਨਾ ਸਾਡੇ ਜੀ ਲਾਈਟ weight ਬਹੁਤ ਸੋਹਣੀ ਗੁੱਡ ਕੁਆਲਿਟੀ 'ਚ ਮਿਲੂਗੀ। ਇਸ ਤਰ੍ਹਾਂ ਨਹੀਂ ਹੈਗੀ ਵੀ ਜਿਹੜੀ ਇੱਕ ਸਾਈਡ ਜੇ ਨੂੰ ਜਾਈ ਜਾਂਦੀ ਹੈ, ਉਹ ਹਲਕੀ ਕੁਆਲਿਟੀ ਹੁੰਦੀ ਹੈ। ਇਹ ਤੁਹਾਨੂੰ ਵਧੀਆ ਬ੍ਰਾਂਡ ਦੀ ਕੋਟਰੇਜ ਮਿਲੂਗੀ। ਇਸ ਤਰ੍ਹਾਂ ਇਹਦਾ ਸਾਰਾ ਵਰਕ ਹੋਇਆ ਜੀ, ਫਰੰਟ ਤੇ ਕੱਟ ਵਰਕ ਨਾਲ ਬੂਟੀ ਪੈ ਕੇ। ਸੇਮ ਐਦਾਂ ਹੀ ਫਰੰਟ ਤੇ ਬੂਟੀ ਤੇ ਕੱਟ ਵਰਕ ਬੈਕ ਸਾਈਡ ਤੇ ਆਊਗਾ। ਆ ਵੇਖੋ, ਸੇਮ ਬੈਕ ਸਾਈਡ ਤੇ ਆਏਗਾ ਸਾਰਾ। ਤੇ ਇਹ ਆਊਗਾ ਜੀ ਬਾਜੂ ਤੇ ਕੰਮ, ਇਹ ਸਾਰਾ ਕੰਮ ਬਾਜੂ ਤੇ ਆਊਗਾ। ਕੱਟ ਵਰਕ ਦੇ ਨਾਲ ਦੋ ਫਲਾਰ ਆਣਗੇ। ਇਹ ਆਪਾਂ ਪੱਟੀ ਰੈਡੀ ਕੀਤੀ ਹੈ, ਇਹ ਗਲੇ ਤੇ ਆਊਗੀ ਜੀ ਸਾਰੀ। ਗਲਾ ਬਣੂਗਾ ਇਹਦਾ ਡਿਜ਼ਾਈਨ ਵਾਲਾ ਤੇ ਇਸ ਤਰ੍ਹਾਂ ਇਹ ਬਾਜੂ ਤੇ ਆ ਗਿਆ। ਤੇ ਜਿਹੜਾ ਬਾਟਮ ਵਰਕ ਹੈ, ਬਾਟਮ ਵਰਕ ਵੀ ਇਸੇ ਤਰ੍ਹਾਂ ਰਹੇਗਾ, ਕੱਟ ਵਰਕ ਦੇ ਨਾਲ ਬੂਟੀ ਰਹੇਗੀ। ਇਹ ਕੰਮ ਰਹੂਗਾ ਬਾਟਮ ਤੇ। ਤੁਸੀਂ ਇਹ ਵਾਲਾ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ ਇਹ ਡਿਜ਼ਾਈਨ ਬਣਦਾ ਜੀ, ਜੋ ਰੈਡੀ ਹੋ ਗਿਆ ਗਲੇ ਵਗੈਰਾ ਨਾਲ। ਤੁਸੀਂ ਇਹ ਡਿਜ਼ਾਈਨ ਸਾਡੇ ਤੋਂ ਕੋਟਰੇਜ ਤੇ, ਪਸ਼ਮੀਨੇ ਤੇ ਜਾਂ ਪਾਰਟੀ ਵੀਅਰ ਫੈਬਰਿਕ ਤੇ ਕਿਸੇ ਵੀ ਕਲਰ ਤੇ ਤਿਆਰ ਕਰਵਾ ਸਕਦੇ ਹੋ। ਸਾਨੂੰ ਦਿੱਤੇ ਗਏ WhatsApp number ਤੇ ਡਿਟੇਲ 'ਚ ਪੁੱਛ ਕੇ ਫਿਰ ਤੁਸੀਂ ਕੰਮ ਹੈ ਜਿਹੜਾ ਸਾਡੇ ਤੋਂ ਕਰਵਾ ਸਕਦੇ ਹੋ।
ਦੇਖੋ, ਇਹ ਵੀ ਮਸ਼ੀਨ ਵਰਕ ਦਾ ਰਹੂਗਾ, ਚੈੱਕ ਦੇ ਵਿੱਚ ਸ਼ਰਟ ਬਣੀ ਹੋਈ ਹੈ। ਕੰਮ ਵੇਖੋ ਜੀ ਕਿੰਨਾ ਸਾਫ਼ ਸੁਥਰਾ, ਕਿੰਨਾ ਜ਼ਿਆਦਾ ਸੋਹਣਾ, ਨੀਟ ਐਂਡ ਕਲੀਨ ਆਪਣਾ ਜਿਹੜਾ ਕੰਮ ਹੈ। ਇਸ ਤਰ੍ਹਾਂ ਸੈਂਟਰ ਪੈਨਲ ਬਣੂਗਾ, ਫਲਾਵਰਸ ਦਿੱਤੇ ਹੋਏ ਹੈ। ਇਹ ਆ ਗਿਆ ਆਪਣਾ ਬਾਜੂ ਦਾ ਕੰਮ, ਇਸ ਤਰ੍ਹਾਂ ਛੋਟੇ ਫਲਾਵਰ ਨਾਲ। ਸਫਾਈ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ ਸਾਡੇ ਵਰਕ ਦੀ। ਦੇਖੋ ਕਿੰਨਾ ਸਾਫ਼ ਸੁਥਰਾ ਕੰਮ ਹੈ ਜੀ। ਇਹਦੇ ਨਾਲ ਹੀ ਲਵੈਂਡਰ ਸ਼ੇਡ ਦੀ ਬਾਟਮ ਹੈ, ਤੁਸੀਂ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋ। ਤੇ ਨਾਲ ਟਾਈ ਐਂਡ ਡਾਈ ਦਾ ਆਪਾਂ ਦੁਪੱਟਾ ਰੱਖਿਆ ਹੋਇਆ, ਤਿੰਨ ਕਲਰ ਪਵਾ ਕੇ, ਡਿਜ਼ਾਈਨਿੰਗ ਨਹੀਂ ਕੀਤੀ, ਸਿੰਪਲ ਕਲਰ ਪਵਾ ਕੇ ਅਸੀਂ ਇਸ ਤਰ੍ਹਾਂ ਦੁਪੱਟਾ ਰੱਖਿਆ ਹੋਇਆ। ਤੁਸੀਂ ਕਿਸੇ ਵੀ ਕਲਰ ਤੇ ਸਾਡੇ ਤੋਂ ਇਸ ਤਰ੍ਹਾਂ ਚੈੱਕ ਵਾਲੇ ਇਹਨਾਂ ਦੇ ਨਾਲ ਵੀ ਤਿਆਰ ਕਰਵਾ ਸਕਦੇ ਹੋ, ਪਲੇਨ ਬਾਟਮ ਨਾਲ। ਕਈਆਂ ਭੈਣਾਂ ਨੂੰ ਚੈੱਕ ਹੈ ਜਿਹੜਾ ਬਹੁਤ ਹੀ ਪਸੰਦ ਆਉਂਦਾ। ਤਾਂ ਇਸ ਤਰ੍ਹਾਂ ਤੁਸੀਂ ਸਾਰਾ ਕੰਮ ਸਾਡੇ ਤੋਂ ਕਰਵਾ ਸਕਦੇ ਹੋ। ਲਾਸਟ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਹੁਤ ਹੀ ਜ਼ਿਆਦਾ ਸੋਹਣਾ ਲਵੈਂਡਰ ਸ਼ੇਡ ਦੇ ਫੈਬਰਿਕ ਦੇ ਵਿੱਚ। ਇਹ ਜਿਹੜਾ ਸਟੱਫ ਹੈ ਇਹ ਰੂਬੀ ਦਾ ਜੀ, ਇਹ ਗਰਮੀ ਵਾਲਾ, ਤਾਂ ਤੁਸੀਂ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ। ਇਹ ਆਪਾਂ ਨੂੰ ਇਹੀ ਕਿਹਾ ਸੀ ਅਗਲੇ ਨੇ। ਤਾਂ ਆਹ ਵੇਖੋ, ਇਹ ਕੀਤਾ ਆਪਾਂ ਕੰਮ ਹੈਂਡ ਦਾ ਸਾਰਾ ਸੂਈ ਨਾਲ ਛਿੰਦੀ ਬੂਟੀ ਦਾ, ਜਿਸ ਤਰ੍ਹਾਂ ਆਪਾਂ ਨੂੰ ਆਰਡਰ ਆਇਆ ਸੀ, ਇਹ ਸਾਰਾ ਛਿੰਦੀ ਬੂਟੀ ਦਾ ਕੰਮ ਕੀਤਾ, ਘੇਰ ਸਾਰਾ ਇਸ ਤਰ੍ਹਾਂ ਬਣਿਆ ਤੇ ਨਾਲ ਆਪਾਂ ਸੇਮ ਬਾਜੂ ਤੇ ਵਰਕ ਦਿੱਤਾ। ਤੁਸੀਂ ਸਾਡੇ ਤੋਂ ਇਹ ਇਸ ਤਰ੍ਹਾਂ ਗਲੇ ਤੇ ਵੀ ਕੰਮ ਕਰਵਾ ਸਕਦੇ ਹੋ ਤੇ ਇਹਦਾ ਕੰਮ ਇਹੀ ਸੇਮ ਬਾਟਮ ਤੇ ਵੀ ਹੋ ਸਕਦਾ। ਫਿਰ ਥੋੜਾ ਕੰਮ ਹੈ ਜਿਹੜਾ ਸੂਟ ਹੈ ਹੈਵੀ ਲੁੱਕ ਦਾ ਹੋ ਜਾਂਦਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਹ ਤੇ ਮਿਹਨਤ ਤਾਂ ਬਹੁਤ ਲੱਗਦੀ ਹੈ ਜੀ, ਸੂਈ ਨਾਲ ਸਾਰਾ ਕੰਮ ਹੁੰਦਾ ਤੇ ਬਟ ਸੋਹਣਾ ਬਹੁਤ ਲੱਗਦਾ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ, ਜਿਵੇਂ ਹੁਣ ਪਸ਼ਮੀਨੇ ਤੇ ਕਰਵਾ ਸਕਦੇ ਹੋ ਇਹ ਵਾਲਾ ਕੰਮ ਸਾਰਾ ਸਰਦੀ ਦੇ ਹਿਸਾਬ ਨਾਲ। ਲਓ ਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜੇ ਵੀ ਅੱਜ ਤੁਹਾਨੂੰ ਦਿਖਾਏ ਹੈ, ਤੁਹਾਨੂੰ ਪਸੰਦ ਲੱਗੇ, ਸਕਰੀਨਸ਼ਾਟ ਲੈ ਕੇ ਸਾਡੇ ਤੋਂ ਸਾਰਾ ਪੁੱਛ ਸਕਦੇ ਹੋ ਤੇ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਕਿਸੇ ਵੀ ਆਪਦੇ ਮਨਪਸੰਦ ਕਲਰ ਤੇ ਰੈਡੀ ਕਰਵਾ ਸਕਦੇ ਹੋ। ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।